ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਫਤਿਹਗੜ੍ਹ ਕੋਰੋਟਾਣਾ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਹੀ ਪੈਂਦੇ ਆ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਵਪਾਰ ਦਾ ਬਾਈ ਕੰਮ ਕਰਦੇ ਆ, ਰੂਟੀਨ 'ਚ ਹੀ ਪਸ਼ੂ ਆਉਂਦੇ ਰਹਿੰਦੇ ਤੇ ਰੂਟੀਨ 'ਚ ਹੀ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਅੱਜ ਇੱਕ ਐਨੀਮਲ ਸੇਲ ਆ ਜੀ, ਜਾਣਕਾਰੀ ਪ੍ਰੋਪਰ ਆਪਾਂ ਬਾਈ ਤੋਂ ਲੈ ਲਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਵੀਰੇ ਜਗਮੋਹਨ ਸਿੰਘ, ਪਿੰਡ ਫਤਿਹਗੜ੍ਹ ਕੋਰੋਟਾਣਾ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਵੀਰੇ।
ਮੋਬਾਈਲ ਨੰਬਰ ਜੀ?
ਅਠਾਨਵੇਂ ਇਕਵੰਜਾ ਚੁਹੱਤਰ ਤਿੰਨ ਅਠਤਾਲੀ ਵੀਰੇ।
ਠੀਕ ਹੈ, ਜਿਹੜੀ ਪਹਿਲਾਂ ਵੀਡੀਓ ਪਾਈ ਵਹਿ ਗਿਆ ਮਾਲ ਜੀ?
ਮੈਂ ਨਾ ਵੀਰੇ ਪੰਦਰਾਂ ਮਿੰਟਾਂ ਬਾਅਦ ਵਿਹਲਾ ਹੋ ਗਈ ਆ।
ਠੀਕ ਹੈ ਜੀ।
ਹਾਂਜੀ।
ਤੇ ਅੱਜ ਇਹ ਤੋਂ ਸ਼ੁਰੂ ਕਰ ਲੈਂਦੇ, ਸੂਆ ਕਿੰਨਵਾਂ ਜੀ?
ਪੈ ਦੂਜੀ ਪਲੂਣ ਵਹਿੜਾ ਵੀਰੇ, ਰੀ ਨਾਲ ਦੋ ਦੰਦ ਆ ਵੀਰੇ।
ਠੀਕ ਹੈ ਜੀ। ਦੋ ਜੇ ਚੈੱਕ ਕਰਨੇ ਚਾਹੁੰਦੇ।
ਮੈਂ ਨਾ ਵੀਰੇ ਭਾਂਦੀ ਤਿੰਨ ਵਾਰੀ ਪਟ ਪਟ ਦੰਦ ਵੇਖ ਲੈਣਾ।
ਠੀਕ ਹੈ ਜੀ, ਕਦੋਂ ਸੂਈ ਹੈ ਜੀ?
ਸੂਈ ਨੂੰ ਵੀਰੇ ਅੱਜ ਮੈਂ ਤਾਂ ਵੀਹਾਂ ਦਿਨਾਂ ਦਾ ਮੰਨ ਕੇ ਸੂਆ ਲਿਆ, ਬਾਕੀ ਕੋਈ ਭਰਾ ਨੂੰ ਪੱਚੀਆਂ ਦਿਨਾਂ ਦਾ ਮੰਨ ਲੇ, ਕੋਈ ਭਰਾ ਨੂੰ ਮਹੀਨੇ ਦਾ ਮੰਨ ਕੇ ਲੈ ਲੇ।
ਠੀਕ ਆ, ਮਹੀਨੇ ਦਾ ਮਾਲ। ਠੀਕ ਆ ਬਾਈ, ਮਗਰ ਵੱਛੀ ਆਇਰ ਸ਼ਹਿਰ ਦੀ ਵੱਛੀ ਆ ਬਾਈ।
ਮਗਰ ਵੱਛੀ ਆ ਵੀਰੇ। ਹਾਂ ਯਾਰ, ਸ਼ਹਿਰ ਦੀ ਵੱਛੀ ਵੀਰੇ।
ਠੀਕ ਆ, ਜਿਹੜਾ ਬਾਈ ਹੁਣ ਨੈਟ ਦੁੱਧ ਕਿੰਨਾ ਤਿਆਰ ਹੈ ਜੀ?
ਦੁੱਧ ਦੇ ਥੱਲੇ ਵੀਰੇ ਬਾਰਾਂ ਕਿਲੋ ਚੋ ਕੇ ਲਿਆਂਦਾ, ਗਿਆਰਾਂ ਕਿਲੋ ਦੀ ਗਾਰੰਟੀ ਦੇਵਾਂਗੇ।
ਠੀਕ ਆ, ਗਿਆਰਾਂ ਕਿਲੋ ਆਪਣੀ ਚਵਾਈ ਕਰ ਸਕਦਾ।
ਮੈਂ ਨਾ ਦੋ ਦਿਨ, ਚਾਰ ਦਿਨ, ਪੰਜ ਦਿਨ ਵੀਰੇ।
ਥਣਾਂ ਦੀ ਓਕੇ ਆ ਜੀ।
ਮੈਂ ਨਾ ਸਾਰਾ ਕੁਝ ਡਨ ਆ ਵੀਰੇ।
ਠੀਕ, ਤੋਰ ਕੇ ਦਿਖਾ ਦੀ ਬਾਈ। ਸੂਆ ਪਹਿਲਾ, ਮੂੰਹ ਤੋਂ ਦੋ ਦੰਦ ਆ ਜੀ। ਬਾਈ ਕਹਿੰਦਾ ਆਪਾਂ ਵੀਹ ਦਿਨ ਦੀ ਮੰਨ ਕੇ ਲਈ ਆ, ਤੁਸੀਂ ਪੱਚੀ ਮੰਨ ਲਿਓ, ਮਹੀਨਾ ਮੰਨ ਲਿਓ। ਬੱਚਾ ਤੁਹਾਨੂੰ ਦਿਖਾ ਦਿੰਨੇ ਆ। ਮਗਰ ਆਇਰ ਸ਼ਹਿਰ ਦੀ ਵੱਛੀ ਆ ਜੀ, ਚੈੱਕ ਕਰ ਸਕਦੇ ਹੋ, ਪੂਰੀ ਟੌਪ ਦੀ ਮਗਰ ਵੱਛੀ ਆ ਤੇ ਆਪ ਵੀ ਕਰਮ ਵਾਲੀ ਫੁੱਲ ਜਾਤ ਬਰੀਡ ਦੀ ਆ। ਖੀਰੀ ਸੂਈ ਵੀ ਆ ਜੀ ਇੱਕ ਹਿਸਾਬ ਦੀ, ਖੀਰੀ ਜਾਂ ਦੰਦ ਚੱਕਦੀ ਹੋਈ, ਦੋ ਦੰਦ ਉਦੋਂ ਦੀ ਸੂਈ ਵੀ ਆ।
ਹਾਂ ਹਾਂ ਹਾਂ
ਲਾ ਲਓ ਹਿਸਾਬ, ਸੇਵਾ ਗੌਰ ਬੰਦੇ ਦੀ, ਬਰੀਡ ਚੰਗੀ ਆ, ਬਾਕੀ ਸੋਹਣੀ ਫੇਸ ਕੁਆਲਿਟੀ ਆ, ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ। ਇੱਕ ਬਈ ਅਡਰ ਦੀ ਕੁਆਲਿਟੀ ਬਹੁਤ ਸ਼ਾਨਦਾਰ ਆ, ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਿੰਨੇ ਆ। ਬਾਰਾਂ ਕਿਲੋ ਬਈ, ਬਾਰਾਂ ਕਿਲੋ ਨੈਟ ਤਿਆਰ ਆ।
ਬਾਰਾਂ ਕਿਲੋ ਵੀਰੇ।
ਦੋ ਟਾਈਮ ਚੋਲਿਓ, ਚਾਰ ਚੋਲਿਓ, ਚਾਹੇ ਛੇ ਟਾਈਮ ਚਵਾਈ ਕਰ ਲਿਓ।
ਹਾਂ ਹਾਂਜੀ।
ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ ਨੇੜੇ ਤੋਂ ਚੈੱਕ ਕਰਾ ਦਿੰਨੇ ਆ।
ਉਹ ਲੋ ਯਾਰ, ਚੁੱਪ ਕਰਾ ਇਹਨੂੰ।
ਚਾਰ ਹੀ ਥਣ ਆ, ਕੋਈ ਫੋਟ ਨਹੀਂ, ਸ਼ਾਂਖ ਨਹੀਂ, ਸਨੱਖ ਪੂਣਾ ਵੱਛੀ ਚ ਪੂਰਾ ਏ। ਮੇਨ ਗੱਲ ਆ, ਮਗਰ ਆਇਰ ਸ਼ਹਿਰ ਦੀ ਵੱਛੀ ਆ ਜੀ, ਪੂਰੀ ਟੌਪ ਦੀ, ਦੇਖ ਸਕਦੇ ਹੋ, ਸੋਹਣੀ ਬੋਦੀ ਵਾਲੀ ਗਾਂ। ਇਹਦਾ ਸੀਮਨ ਪਤਾ ਬਾਈ?
ਨਹੀਂ, ਇਹਦਾ ਬਾਰੇ ਕੋਈ ਨਹੀਂ ਪਤਾ ਵੀਰੇ ਆਪਣੇ ਦਿਲ।
ਪਰ ਹੈ ਚੰਗੇ ਸੀਮਨ ਦੀ ਆ।
ਹਾਂ, ਚੰਗੇ ਸੀ ਬੰਦੀ।
ਚਲੋ ਬਾਈ ਕੋਲ ਨੂੰ ਇਨਫੋਰਮੇਸ਼ਨ ਹੈ ਨਹੀਂ। ਬਾਕੀ ਫੇਸ ਕੁਆਲਿਟੀ ਕਿਸੇ ਪਾਸੋਂ ਹੱਥ ਧਰਾ ਹੈ ਨਹੀਂਗਾ ਜੀ, ਪੂਰਾ ਟੌਪ ਦਾ ਹਵਾਨਾ। ਤਸੱਲੀ ਤੁਸੀਂ ਕਰਨੀ ਆ, ਦੋ ਟਾਈਮ ਚੋਲਿਓ, ਚਾਰ ਚੋਲਿਓ, ਚਾਹੇ ਛੇ ਚੋਲਿਓ। ਮੁੱਲ ਬਾਈ ਇਹਦਾ ਜਾਇਜ਼
ਮੁੱਲ ਵੀਰੇ ਇਹਦਾ ਲੈਣ ਦੇਣ ਚੌਂਤੀ ਹਜ਼ਾਰ ਰੁਪਈਆ ਵੀਰੇ,
ਜਮਾਂ ਹੀ ਲੈਣ ਦੇਣ।
ਜਮਾਂ ਲੈਣ ਦੇਣ ਜਿਹਦੇ ਵਿੱਚ ਸੌ ਰੁਪਈਆ ਛੋੜ ਹੀ ਕਰਾਂਗੇ। ਮੱਝ ਦਾ ਕਾਢ ਮੰਗਿਆ ਸੀਗਾ, ਸੌ ਰੁਪਈਆ ਛੋਟ ਕੀਤੀ ਵੀਰੇ।
ਠੀਕ ਹੈ ਜੀ।
ਬਸ ਲੈ ਗਏ ਬਾਈ ਹੁਣੀ।
ਇੱਕ ਬਾਈ ਮਾੜਾ ਜਿਹਾ ਵੱਛੀ ਦੇ ਬਰੋਬਰ ਖੜੀ, ਹਾਈਟ ਤੁਸੀਂ ਆਪ ਅੰਦਾਜ਼ਾ ਲਾ ਲਓ, ਬਾਈ ਦੇ ਮੋਢੇ ਤੀਕਰ ਆਉਂਦੀ ਆ, ਦੇਖ ਸਕਦੇ ਹੋ।
ਲੈ ਵੀਰੇ,
ਆਏ ਨਹੀਂ ਬਈ ਕੋਈ ਕਹਿ ਸਕਦਾ ਛੋਟੀ ਆ। ਮਗਰ ਬੱਚਾ ਵੱਛੀ ਆ ਜੀ।
ਠੰਡੀ ਸੀ ਵੱਛੀ ਵੀਰੇ।
ਚੌਂਤੀ ਹਜ਼ਾਰ ਬਾਈ।
ਹਾਂ, ਚੌਂਤੀ ਹਜ਼ਾਰ ਰੁਪਏ
ਚੌਂਤੀ ਹਜ਼ਾਰ ਚੋਂ ਮਾਣ ਤਾਣ ਹੋ ਜੂ। ਆਹ ਮੁੱਲ ਚ ਬਾਈ ਵੱਛੀ ਨਹੀਂ ਮਿਲਣੀ, ਦੋ ਦੰਦ ਉਹ ਵੀ ਸੂਈ ਸਵਾਈ ਖਾਲੀ ਵੱਛੀਆਂ ਮਿਲਦੀਆਂ ਤੀਹ ਪੈਂਤੀਆਂ ਚ ਤਾਂ।
ਮਿਲਦੀਆਂ ਵੀਰੇ। ਆਪਾਂ ਮੁੱਲ ਨਹੀਂ ਕਰਦੇ ਹੁੰਦੇ, ਵੀਰ ਭਰਾ ਆਪ ਤੋਂ ਵਪਾਰੀ ਭਰਾ ਵੀ ਲੈ ਜਾਂਦੇ ਆ, ਪਰ ਆਪਾਂ ਮੁੱਲ ਨਹੀਂ ਵੀਰੇ ਕਰਦੇ ਹੁੰਦੇ, ਆਪਾਂ ਲੈਣ ਦੇਣ ਹੀ ਕਰਦੇ ਹੁੰਦੇ ਵੀਰੇ।
ਠੀਕ ਹੈ, ਠੀਕ ਹੈ ਜੀ।
ਹਾਂ।
ਚੌਂਤੀ ਹਜ਼ਾਰ ਚ ਵੱਛੀ ਲੈ ਜਾਓ ਜੀ, ਬਾਰਾਂ ਕਿਲੋ ਦੁੱਧ ਆ। ਬਾਕੀ ਜਿਹਨੂੰ ਜਚੂਗੀ, ਨੰਬਰ ਬਾਈ ਦਾ ਸਕਰੀਨ ਉੱਤੇ ਚੱਲਦਾ ਰਹਿਣਾ, ਬਾਈ ਨਾਲ ਕਨੈਕਟ ਕਰ ਸਕਦੇ। ਧੰਨਵਾਦ ਜੀ।